ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ 28 ਜੁਲਾਈ ਦਿਨ ਸੋਮਵਾਰ ਹੈ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਲੈ ਕੇ ਆਏ ਹਾਂ ਪ੍ਰੋਗਰਾਮ ਅਖ਼ਬਾਰਾਂ ਬੋਲਦੀਆਂ ਨੇ। ਇਸ ਪ੍ਰੋਗਰਾਮ ਵਿੱਚ ਅਸੀਂ ਪੰਜਾਬ ਦੀਆਂ ਅਖ਼ਬਾਰਾਂ ਵਿੱਚੋਂ ਚੁਣਿੰਦਾ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਾਡਾ ਮਕਸਦ ਤੁਹਾਡਾ ਰਾਬਤਾ ਪੰਜਾਬ ਦੀਆਂ ਅਖ਼ਬਾਰਾਂ ਨਾਲ ਬਣਾਏ ਰੱਖਣ ਦਾ ਹੈ। ਇਹ ਪ੍ਰੋਗਰਾਮ ਭਾਰਤੀ ਸਮੇਂ ਅਨੁਸਾਰ ਹਰ ਰੋਜ਼ ਸਵੇਰੇ 10:30 ਵਜੇ ਤੁਹਾਡੇ ਨਾਲ ਸਾਂਝਾ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਖਬਰ ਮੌਸਮ ਦੀ। ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਵਿੱਚ ਨਿਚਲੇ ਦਬਾਅ ਵਾਲੇ ਹਲਕਿਆਂ ਦੇ ਪ੍ਰਭਾਵ ਕਰਕੇ ਇੱਕ ਨਵਾਂ ਮੌਸਮੀ ਸਿਸਟਮ ਵਿਕਸਿਤ ਹੋ ਰਿਹਾ ਹੈ, ਜਿਸ ਕਰਕੇ ਇਹ ਬਦਲਾਅ ਇੱਕ ਹਫ਼ਤੇ ਤੱਕ ਪੰਜਾਬ, ਹਿਮਾਚਲ, ਦਿੱਲੀ, ਹਰਿਆਣਾ ਸਹਿਤ ਉੱਤਰ ਭਾਰਤ ਦੇ ਪਹਾੜੀ ਅਤੇ ਮੈਦਾਨੀ ਹਲਕਿਆਂ ਵਿੱਚ ਅਗਲੇ 7 ਦਿਨਾਂ ਵਾਸਤੇ ਬਰਸਾਤ ਕਰਵਾ ਸਕਦਾ ਹੈ। ਇਹ ਬਦਲਾਅ ਨਾਲ ਹਿਮਾਚਲ ਵਿੱਚ ਇੱਕ ਵਾਰ ਫਿਰ ਜਿੱਥੇ ਬੱਦਲ ਫਟ ਸਕਦੇ ਹਨ, ਉੱਥੇ ਭਾਰੀ ਤੋਂ ਬਹੁਤ ਭਾਰੀ ਮੀਂਹ ਪੈ ਸਕਦਾ ਹੈ। ਉੱਥੇ ਪੰਜਾਬ ਵਿੱਚ ਵੀ ਭਾਰੀ ਬਰਸਾਤ ਹੋਣ ਦਾ ਅਲਰਟ ਹੈ। ਇਹ ਖਬਰ ਅੱਜ ਦੈਨਿਕ ਜਾਗਰਣ ਨੇ ਪ੍ਰਕਾਸ਼ਿਤ ਕੀਤੀ ਹੈ। ਮੌਸਮ ਨੂੰ ਲੈ ਕੇ ਪਿਛਲੇ 2-3 ਦਿਨ ਤੋਂ ਅਖਬਾਰਾਂ ਦੀਆਂ ਖਬਰਾਂ ਲਗਾਤਾਰ ਬਦਲਦੀਆਂ ਰਹੀਆਂ ਹਨ। ਮਾਹਿਰ ਇਸ ਨੂੰ ਬਦਲੇ ਮੌਸਮੀ ਚੱਕਰ ਦਾ ਨਤੀਜਾ ਦੱਸ ਰਹੇ ਹਨ। ਅੱਜ ਦੀ ਪਹਿਲੀ ਖਬਰ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਹੈ। ਅਖਬਾਰਾਂ ਦੀ ਹੱਬ ਇਸ ਸ਼ਹਿਰ ਦੀਆਂ ਸਾਰੀਆਂ ਹੀ ਅਖਬਾਰਾਂ ਨੇ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਆਕਸੀਜਨ ਪਲਾਂਟ ਵਿੱਚ ਤਕਨੀਕੀ ਫਾਲਟ ਆਉਣ ਕਰਕੇ ਤਿੰਨ ਮਰੀਜ਼ਾਂ ਦੀ ਮੌਤ ਦੇ ਮਾਮਲੇ ਨੂੰ ਪ੍ਰਕਾਸ਼ਿਤ ਕੀਤਾ ਹੈ। ਹਾਦਸਾ ਬੀਤੇ ਕੱਲ੍ਹ ਲਗਭਗ 7:45 ਵਜੇ ਉਦੋਂ ਹੋਇਆ ਜਦੋਂ ਹਸਪਤਾਲ ਦੇ ਟਰੋਮਾ ਸੈਂਟਰ ਦੀ ਆਕਸੀਜਨ ਸਪਲਾਈ ਬੰਦ ਹੋ ਗਈ। ਅਖਬਾਰਾਂ ਨੇ ਐਸਐਮਓ ਡਾਕਟਰ ਰਾਜਕੁਮਾਰ ਦੇ ਹਵਾਲੇ ਤੋਂ ਲਿਖਿਆ ਹੈ ਕਿ ਮਾਮਲੇ ਦੀ ਜਾਂਚ ਕਰਨ ਲਈ ਨੌ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ। ਹਾਦਸੇ ਤੋਂ ਬਾਅਦ ਦੇਰ ਰਾਤ 1 ਵਜੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਐਲਾਨ ਕੀਤਾ ਕਿ ਜਾਂਚ ਲਈ ਹੈਲਥ ਡਾਇਰੈਕਟਰ ਚੰਡੀਗੜ੍ਹ ਤੋਂ ਸੋਮਵਾਰ ਨੂੰ ਜਲੰਧਰ ਪਹੁੰਚਣਗੇ ਅਤੇ ਆਪਣੀ ਰਿਪੋਰਟ 24 ਘੰਟੇ ਦੇ ਵਿੱਚ ਦੇਣਗੇ। ਕਿਹਾ ਜਾ ਰਿਹਾ ਹੈ ਕਿ ਆਕਸੀਜਨ ਸਪਲਾਈ ਦੀ ਜ਼ਿੰਮੇਵਾਰੀ ਤਕਨੀਕੀ ਸਟਾਫ ਦੀ ਹੁੰਦੀ ਹੈ ਅਤੇ ਇਹ ਕਿਧਰੇ ਨਾ ਕਿਧਰੇ ਲਾਪਰਵਾਹੀ ਦਾ ਨਤੀਜਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਆਕਸੀਜਨ ਪਲਾਂਟ ਵਿੱਚ ਲੀਕੇਜ ਹੋ ਜਾਣ ਕਰਕੇ ਸਪਲਾਈ ਬੰਦ ਹੋ ਗਈ ਹੋਵੇਗੀ। ਘਟਨਾ ਦੇ ਤੁਰੰਤ ਬਾਅਦ ਮਰੀਜ਼ਾਂ ਨੂੰ ਆਕਸੀਜਨ ਕੰਸੈਂਟਰੇਟਰ ਨਾਲ ਆਕਸੀਜਨ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਸ ਵੇਲੇ ਤੱਕ ਆਈਸੀਯੂ ਵਿੱਚ ਭਰਤੀ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਸੀ। ਪੰਜਾਬ ਦੇ ਕਿਸੇ ਵੱਡੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਇਸ ਤਰ੍ਹਾਂ ਦੀ ਘਟਨਾ ਆਪਣੇ ਆਪ ਵਿੱਚ ਵੱਡੀ ਜਾਂਚ ਦਾ ਵਿਸ਼ਾ ਹੈ। ਇਸ ਮਾਮਲੇ 'ਚ ਹਰ ਐਂਗਲ ਤੋਂ ਜਾਂਚ ਇਸ ਲਈ ਵੀ ਹੋਣੀ ਜ਼ਰੂਰੀ ਹੈ ਕਿਉਂ ਜੋ ਇਸ ਤਰ੍ਹਾਂ ਦੀ ਗਲਤੀ ਮੁੜ ਕਿਸੇ ਦੂਸਰੇ ਹਸਪਤਾਲ ਵਿੱਚ ਨਾ ਹੋਵੇ। ਇੱਕ ਖਬਰ ਆਏ ਦਿਨ ਕਮਜ਼ੋਰ ਹੋ ਰਹੀਆਂ ਸਾਡੀਆਂ ਸਮਾਜਿਕ ਤੰਦਾਂ ਨਾਲ ਸੰਬੰਧਿਤ। ਇੱਕ ਉਹ ਸਮਾਂ ਸੀ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਕਿਸੇ ਰਿਸ਼ਤੇਦਾਰ ਤੋਂ ਪਹਿਲਾਂ ਗੁਆਂਢੀ ਨੂੰ ਆਪਣੇ ਜ਼ਿਆਦਾ ਨੇੜੇ ਸਮਝਿਆ ਜਾਂਦਾ ਸੀ ਤੇ ਹੁਣ ਸੋਸ਼ਲ ਮੀਡੀਆ ਦੇ ਜ਼ਮਾਨੇ ਨੇ ਨਾ ਸਿਰਫ ਗੁਆਂਢੀਆਂ ਨਾਲ ਦੂਰੀਆਂ ਬਣਾ ਦਿੱਤੀਆਂ ਹਨ, ਬਲਕਿ ਜ਼ਿਆਦਾਤਰ ਲੋਕ ਆਤਮ ਕੇਂਦਰਿਤ ਹੋ ਕੇ ਜੀਣਾ ਸ਼ੁਰੂ ਕਰ ਚੁੱਕੇ ਹਨ। ਮਾਮਲਾ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਦੇ ਪਿੰਡ ਰੋੜਕੀ ਦਾ ਹੈ, ਜਿੱਥੇ ਇੱਕ 13 ਸਾਲਾਂ ਦੇ ਬੱਚੇ ਦਾ ਤਿੰਨ ਗੁਆਂਢੀਆਂ ਨੇ ਮਿਲ ਕੇ ਇਸ ਲਈ ਕਤਲ ਕਰ ਦਿੱਤਾ ਕਿਉਂਕਿ ਉਹ ਬੱਚਾ ਉਹਨਾਂ ਦੇ ਕਬੂਤਰਾਂ ਪਿੱਛੇ ਭੱਜਦਾ ਸੀ।
ਮੌਤ ਦੇ ਸ਼ਿਕਾਰ ਬਣੇ 13 ਸਾਲਾਂ ਦਾ ਰਾਜਾ ਸਿੰਘ ਦੇ ਪਿਤਾ ਲਖਵਿੰਦਰ ਸਿੰਘ ਨੇ ਪੁਲਿਸ ਕੋਲ ਦਿੱਤੀ ਆਪਣੀ ਰਿਪੋਰਟ ਵਿੱਚ ਕਿਹਾ ਹੈ ਕਿ 7ਵੀਂ ਕਲਾਸ ਵਿੱਚ ਪੜ੍ਹਨ ਵਾਲੇ ਉਸਦੇ ਪੁੱਤਰ ਨੂੰ ਗੁਆਂਢੀਆਂ ਨੇ ਸਿਰਫ ਇਸ ਕਰਕੇ ਮਾਰ ਦਿੱਤਾ ਕਿਉਂਕਿ ਉਸ ਨੂੰ ਕਬੂਤਰ ਪਾਲਣ ਦਾ ਸ਼ੌਂਕ ਸੀ। ਉਹਨਾਂ ਦੇ ਗੁਆਂਢ ਵਿੱਚ ਪਰਿਵਾਰ ਨੇ ਕਬੂਤਰ ਪਾਲ ਰੱਖੇ ਸੀ। ਜਦੋਂ ਉਹ ਆਪਣੇ ਕਬੂਤਰ ਉਡਾਉਂਦੇ ਤਾਂ ਰਾਜਾ ਸਿੰਘ ਵੀ ਉਹਨਾਂ ਪਿੱਛੇ ਭੱਜਣ ਲੱਗ ਜਾਂਦਾ। ਇਸ ਤੋਂ ਖਫਾ ਉਸ ਪਰਿਵਾਰ ਨੇ ਕਈ ਵਾਰ ਰਾਜਾ ਸਿੰਘ ਨੂੰ ਧਮਕੀਆਂ ਦਿੱਤੀਆਂ, ਪਰੰਤੂ ਆਪਣੇ ਇਸ ਸ਼ੌਂਕ ਕਰਕੇ ਰਾਜਾ ਸਿੰਘ ਨੇ ਹਮੇਸ਼ਾ ਉਹਨਾਂ ਧਮਕੀਆਂ ਨੂੰ ਨਜ਼ਰਅੰਦਾਜ਼ ਕੀਤਾ। ਉਹਨਾਂ ਕਿਹਾ ਕਿ ਬੀਤੇ ਕੱਲ੍ਹ ਗੁਆਂਢੀ ਤਰਲੋਚਨ ਸਿੰਘ, ਤੇਜਾ ਸਿੰਘ ਤੇ ਕਾਲਾ ਸਿੰਘ ਨੇ ਉਹਨਾਂ ਦੇ ਬੇਟੇ ਨੂੰ ਅਗਵਾ ਕਰਕੇ ਪਹਿਲਾਂ ਉਹਦੀਆਂ ਲੱਤਾਂ ਤੋੜੀਆਂ ਤੇ ਫਿਰ ਗਲ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਖਬਰ ਅਮਰ ਉਜਾਲਾ ਨੇ ਪ੍ਰਕਾਸ਼ਿਤ ਕੀਤੀ ਹੈ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਲਖਵਿੰਦਰ ਸਿੰਘ ਨੂੰ ਰਾਤ 12 ਵਜੇ ਬੇਟੇ ਦੀ ਡੈੱਡ ਬੋਡੀ ਮਿਲੀ। ਖਬਰ ਵਿੱਚ ਥਾਣਾ ਇੰਚਾਰਜ ਬਿਕਰਮਜੀਤ ਸਿੰਘ ਦੇ ਹਵਾਲੇ ਤੋਂ ਦੱਸਿਆ ਗਿਆ ਹੈ ਕਿ ਰਾਜਾ ਸਿੰਘ ਦੀ ਮੌਤ ਲਈ ਨਾਮਜ਼ਦ ਇਹਨਾਂ ਤਿੰਨਾਂ ਨੂੰ ਫੜਨ ਵਾਸਤੇ ਪੁਲਿਸ ਪਾਰਟੀ ਛਾਪਾਮਾਰੀ ਕਰ ਰਹੀ। ਨਸ਼ਿਆਂ ਅਤੇ ਲਾਪਰਵਾਹੀ ਨਾਲ ਪੰਜਾਬ ਵਿੱਚ ਕਾਲਾ ਪੀਲੀਆ ਬੜੀ ਤੇਜ਼ੀ ਨਾਲ ਫੈਲ ਰਿਹਾ ਹੈ। ਇਹ ਰੋਗ ਜਿੱਥੇ ਸਰੀਰ ਦੇ ਸਭ ਤੋਂ ਜ਼ਰੂਰੀ ਅੰਗ ਲਿਵਰ ਨੂੰ ਖੋਖਲਾ ਕਰ ਰਿਹਾ ਹੈ, ਉੱਥੇ ਸਾਇਲੈਂਟ ਕਿਲਰ ਹੋਣ ਕਾਰਨ ਪੰਜਾਬੀਆਂ ਦੀ ਜਾਨ ਵੀ ਲੈ ਰਿਹਾ ਹੈ। ਇਹ ਖਬਰ ਅੱਜ ਦੈਨਿਕ ਜਾਗਰਣ ਨੇ ਪ੍ਰਕਾਸ਼ਿਤ ਕੀਤੀ ਹੈ। ਅਖਬਾਰ ਲਿਖਦਾ ਹੈ ਕਿ ਇਹ ਰੋਗ ਚੁੱਪਚਾਪ ਇਨਸਾਨ ਨੂੰ ਅੰਦਰੋਂ ਖੋਖਲਾ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਜਦੋਂ ਤੱਕ ਕਿਸੇ ਨੂੰ ਇਸ ਬਿਮਾਰੀ ਦਾ ਪਤਾ ਲੱਗਦਾ ਹੈ ਤਾਂ ਉਸ ਵੇਲੇ ਉਹ ਜ਼ਿੰਦਗੀ ਮੌਤ ਦੇ ਵਿਚਕਾਰ ਝੂਲ ਰਿਹਾ ਹੁੰਦਾ ਹੈ। ਕਾਲਾ ਪੀਲੀਆ ਨਾਲ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਫਰੀਦਕੋਟ ਸਭ ਤੋਂ ਜ਼ਿਆਦਾ ਪ੍ਰਭਾਵਿਤ ਹਨ। ਇਸ ਤੋਂ ਬਾਅਦ ਇਹ ਰੋਗ ਜੇਲ੍ਹਾਂ ਵਿੱਚ ਵੀ ਪਹੁੰਚ ਚੁੱਕਾ ਹੈ। ਅੰਮ੍ਰਿਤਸਰ ਜੇਲ੍ਹ ਦੇ 3600 ਕੈਦੀਆਂ ਵਿੱਚੋਂ 891 ਕੈਦੀ ਕਾਲਾ ਪੀਲੀਆ ਰੋਗ ਨਾਲ ਪੀੜਿਤ ਮਿਲੇ ਹਨ। ਇਸ ਵੇਲੇ ਪੰਜਾਬ ਵਿੱਚ 100 ਤੋਂ ਜ਼ਿਆਦਾ ਹੈਲਥ ਸੈਂਟਰਾਂ ਵਿੱਚ ਮਰੀਜ਼ਾਂ ਨੂੰ ਇਸ ਦਾ ਮੁਫਤ ਇਲਾਜ ਮਿਲ ਰਿਹਾ ਹੈ। 91,000 ਤੋਂ ਜ਼ਿਆਦਾ ਮਰੀਜ਼ਾਂ ਦਾ ਇਲਾਜ ਪਿਛਲੇ 4 ਸਾਲਾਂ ਵਿੱਚ ਹੋ ਚੁੱਕਾ ਹੈ। ਇਕੱਲੇ ਅੰਮ੍ਰਿਤਸਰ ਵਿੱਚ ਸਾਲ 2023-24 ਦੌਰਾਨ 3292 ਮਰੀਜ਼ ਰਿਪੋਰਟ ਹੋਏ ਹਨ। ਇਸ ਰੋਗ ਦੀ ਗੰਭੀਰਤਾ ਨੂੰ ਦੇਖਦੇ ਹੋਏ 2016 ਵਿੱਚ ਮੁੱਖ ਮੰਤਰੀ ਹੈਪੇਟਾਈਟਸ ਸੀ ਰਾਹਤ ਕੋਸ਼ ਦੀ ਸਥਾਪਨਾ ਵੀ ਕੀਤੀ ਗਈ ਸੀ। ਅਖਬਾਰ ਨੇ ਆਪਣੀ ਐਕਸਪਰਟ ਰਾਏ ਦਿੰਦੇ ਹੋਏ ਲਿਖਿਆ ਹੈ ਕਿ ਕਾਲੇ ਪੀਲੀਆ ਵਰਗੀ ਜਾਨਲੇਵਾ ਬਿਮਾਰੀ ਤੋਂ ਬਚਣ ਵਾਸਤੇ ਹਮੇਸ਼ਾ ਨਵੀਂ ਸਿਰਿੰਜ ਦਾ ਪ੍ਰਯੋਗ ਕਰਨਾ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਖੂਨ ਚੜ੍ਹਾਉਣ ਤੋਂ ਪਹਿਲਾਂ ਇਸ ਦੀ ਜਾਂਚ ਕਰਵਾਉਣੀ ਚਾਹੀਦੀ ਹੈ, ਹੈਪੇਟਾਈਟਸ ਦਾ ਟੀਕਾ ਲਗਵਾਇਆ ਜਾਣਾ ਚਾਹੀਦਾ ਹੈ ਅਤੇ ਟੈਟੂ ਜਾਂ ਸਰੀਰ ਦੇ ਨੱਕ ਜਾਂ ਕੰਨ ਵਿੱਚ ਛੇਦ ਕਰਵਾਉਣ ਤੋਂ ਪਹਿਲਾਂ ਸੈਨੀਟਾਈਜੇਸ਼ਨ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਅਸੁਰੱਖਿਅਤ ਯੌਨ ਸੰਬੰਧ ਵੀ ਕਾਲੇ ਪੀਲੀਏ ਦਾ ਕਾਰਨ ਬਣ ਸਕਦੇ ਹਨ। ਅਖਬਾਰ ਲਿਖਦਾ ਹੈ ਕਿ ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਰਾਜ ਹੈ ਜਿੱਥੇ ਕਾਲੇ ਪੀਲੀਏ ਦਾ ਇਲਾਜ ਮੁਫਤ ਕੀਤਾ ਜਾ ਰਿਹਾ ਹੈ। Nabz Punjab Di ਆਪਣੇ ਦਰਸ਼ਕਾਂ ਨੂੰ ਅਪੀਲ ਕਰਦਾ ਹੈ ਕਿ ਜਾਗਰੂਕਤਾ ਹੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਅ ਦਾ ਇੱਕ ਵੱਡਾ ਸਾਧਨ ਹੋ ਸਕਦੀ ਹੈ। ਇਸ ਲਈ ਜਾਗਰੂਕ ਬਣੋ ਅਤੇ ਚੰਗੀ ਸਿਹਤ ਮਾਣੋ। ਰੋਡਵੇਜ਼ ਨਾਲ ਸੰਬੰਧਿਤ ਕੰਟਰੈਕਟ ਕਰਮਚਾਰੀਆਂ ਵੱਲੋਂ ਦਿੱਤੀ ਗਈ ਅੱਜ ਭਾਵ 28 ਜੁਲਾਈ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਨੂੰ ਫਿਲਹਾਲ ਕਰਮਚਾਰੀ ਯੂਨੀਅਨ ਨੇ ਮੁਲਤਵੀ ਕਰ ਦਿੱਤਾ ਹੈ। ਇਸ ਪ੍ਰਕਾਰ ਅੱਜ ਪੀਆਰਟੀਸੀ, ਪਨਬੱਸ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਰੂਟੀਨ ਵਾਂਗ ਸੜਕਾਂ ਤੇ ਚੱਲਦੀਆਂ ਰਹਿਣਗੀਆਂ।
ਇਸ ਸੰਬੰਧੀ ਖਬਰ ਦੈਨਿਕ ਜਾਗਰਣ ਨੇ ਪ੍ਰਕਾਸ਼ਿਤ ਕਰਦੇ ਹੋਏ ਲਿਖਿਆ ਹੈ ਕਿ ਪੰਜਾਬ ਸਰਕਾਰ ਨੇ ਅੱਜ ਯੂਨੀਅਨ ਦੇ ਲੀਡਰਾਂ ਨੂੰ ਗੱਲਬਾਤ ਲਈ ਬੁਲਾਇਆ ਹੈ। ਯੂਨੀਅਨ ਦਾ ਕਹਿਣਾ ਹੈ ਕਿ ਅਗਰ ਗੱਲਬਾਤ ਦੌਰਾਨ ਕੋਈ ਸਿੱਟਾ ਨਹੀਂ ਨਿਕਲਿਆ ਤਾਂ ਉਹ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ। ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਹੱਤਵਪੂਰਨ ਸਫਲਤਾ ਹਾਸਿਲ ਕਰਦਿਆਂ ਪੰਜਾਬ ਪੁਲਿਸ ਨੇ 5 ਮਹੀਨਿਆਂ ਤੋਂ ਵੀ ਘੱਟ ਸਮੇਂ ਵਿੱਚ 1002 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਸ ਸਮੇਂ ਦੌਰਾਨ 23,647 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਪੁਲਿਸ ਨੇ 14,906 FIR ਦਰਜ ਕੀਤੀਆਂ ਹਨ। ਇਹ ਜਾਣਕਾਰੀ ਲਗਭਗ ਸਾਰੀਆਂ ਅਖਬਾਰਾਂ ਵਿੱਚ ਛਪੀ ਹੈ। ਇਸ ਸੰਬੰਧੀ ਰੋਜ਼ਾਨਾ ਅਜੀਤ ਵਿਸ਼ੇਸ਼ DGP ਕਾਨੂੰਨ ਤੇ ਵਿਵਸਥਾ ਅਰਪਿਤ ਸ਼ੁਕਲਾ ਦੇ ਹਵਾਲੇ ਤੋਂ ਲਿਖਦਾ ਹੈ ਕਿ ਪੰਜਾਬ ਪੁਲਿਸ ਨੇ ਇਸ ਸਮੇਂ ਦੌਰਾਨ 344 ਕਿਲੋ ਅਫੀਮ, 182 ਕੁਇੰਟਲ ਭੁੱਕੀ, 14 ਕਿਲੋ ਚਰਸ, 365 ਕਿਲੋ ਗਾਂਜਾ, 6 ਕਿਲੋ ਆਈਸ, 30.9 ਲੱਖ ਨਸ਼ੀਲੀ ਗੋਲੀਆਂ ਜਾਂ ਕੈਪਸੂਲ ਅਤੇ 12.03 ਕਰੋੜ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। Nabz Punjab Di ਦਾ ਮੰਨਣਾ ਹੈ ਕਿ ਪੰਜਾਬ ਦੇ ਸਮੁੱਚੇ ਮੀਡੀਆ ਵਿੱਚ ਸਰਕਾਰ ਦਾ ਅਭਿਯਾਨ ਯੁੱਧ ਨਸ਼ਿਆਂ ਵਿਰੁੱਧ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਇਨ੍ਹੀਂ ਦਿਨੀਂ ਸਿਰਫ ਅਖਬਾਰਾਂ ਜਾਂ ਇਲੈਕਟ੍ਰੋਨਿਕ ਮੀਡੀਆ ਹੀ ਨਹੀਂ, ਸਗੋਂ ਰਾਜਨੀਤਿਕ ਲੀਡਰਾਂ ਦੀਆਂ ਸਟੇਜਾਂ ਤੇ ਵੀ ਇਹ ਮੁਹਿੰਮ ਤੇ ਬਿਆਨਬਾਜ਼ੀ ਖੁੱਲ੍ਹ ਕੇ ਹੋ ਰਹੀ ਹੈ। ਆਮ ਆਦਮੀ ਪਾਰਟੀ ਇਸ ਮੁਹਿੰਮ ਨੂੰ ਲੈ ਕੇ ਜਿੱਥੇ ਆਪਣੀ ਪਿੱਠ ਥਪਥਪਾ ਰਹੀ ਹੈ, ਉੱਥੇ ਵਿਰੋਧੀ ਪਾਰਟੀਆਂ ਮੁਹਿੰਮ ਦੀਆਂ ਖਾਮੀਆਂ ਤੇ ਫੋਕਸ ਕਰਕੇ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੇ ਹਨ। ਦੇਖਣਾ ਇਹ ਹੋਵੇਗਾ ਕਿ ਅਗਲੇ ਮਹੀਨਿਆਂ ਦੌਰਾਨ ਸਰਕਾਰ ਦੀ ਇਹ ਮੁਹਿੰਮ ਕੀ ਅਸਰ ਛੱਡਦੀ ਹੈ। ਪੰਜਾਬ ਵਿੱਚ ਪਿਛਲੇ 11 ਦਿਨਾਂ ਦੌਰਾਨ ਭਿੱਖ ਮੰਗਣ ਵਾਲੇ ਬੱਚਿਆਂ ਖਿਲਾਫ ਚੱਲ ਰਹੀ ਮੁਹਿੰਮ ਦੌਰਾਨ 190 ਵਿਸ਼ੇਸ਼ ਛਾਪੇ ਮਾਰੇ ਗਏ, ਜਿਨ੍ਹਾਂ ਵਿੱਚ 195 ਬੱਚਿਆਂ ਨੂੰ ਬਚਾਇਆ ਗਿਆ। ਇਸ ਸੰਬੰਧੀ ਖਬਰ ਰੋਜ਼ਾਨਾ ਅਜੀਤ ਨੇ ਛਾਪਦੇ ਹੋਏ ਲਿਖਿਆ ਹੈ ਕਿ ਸੋਮਵਾਰ ਨੂੰ ਵੱਖ-ਵੱਖ ਥਾਵਾਂ ਤੇ 11 ਵਿਸ਼ੇਸ਼ ਛਾਪਿਆਂ ਦੌਰਾਨ ਤਿੰਨ ਬੱਚਿਆਂ ਨੂੰ ਭਿੱਖ ਮੰਗਣ ਸਮੇਂ ਰੈਸਕਿਊ ਕੀਤਾ ਗਿਆ। ਇਹਨਾਂ ਬੱਚਿਆਂ ਵਿੱਚੋਂ ਇੱਕ ਬੱਚਾ ਸੰਗਰੂਰ ਨਾਲ ਸੰਬੰਧਿਤ ਸੀ, ਜਿਸ ਨੂੰ ਉਸ ਦੇ ਮਾਪਿਆਂ ਦੀ ਕਾਉਂਸਲਿੰਗ ਕਰਨ ਤੋਂ ਬਾਅਦ ਸਪੁਰਦ ਕਰ ਦਿੱਤਾ ਗਿਆ, ਜਦੋਂ ਕਿ ਹੁਸ਼ਿਆਰਪੁਰ ਦੇ ਦੋ ਬੱਚਿਆਂ ਦੀ ਦਸਤਾਵੇਜ਼ੀ ਜਾਂਚ ਹਾਲੇ ਚੱਲ ਰਹੀ ਹੈ। ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਖਬਰ ਵਿੱਚ ਕਿਹਾ ਹੈ ਕਿ ਇਹ ਛਾਪੇ ਬਾਲ ਭਲਾਈ ਕਮੇਟੀ ਦੀ ਦੇਖਰੇਖ ਵਿੱਚ ਮਾਰੇ ਜਾਂਦੇ ਹਨ। ਇਸ ਦੌਰਾਨ ਬੱਚੇ ਅਤੇ ਉਸ ਦੇ ਨਾਲ ਪਾਏ ਗਏ ਵਿਅਕਤੀ ਦੇ ਰਿਸ਼ਤੇ ਤੇ ਸ਼ੱਕ ਹੁੰਦਾ ਹੈ ਤਾਂ ਕਮੇਟੀ ਡਿਪਟੀ ਕਮਿਸ਼ਨਰ ਦੀ ਮਨਜ਼ੂਰੀ ਨਾਲ DNA test ਕਰਵਾ ਸਕਦੀ। ਤੇ ਅੰਤ ਵਿੱਚ ਇੱਕ ਹੋਰ ਵੱਡੀ ਫਿਕਰਜਨਕ ਰਿਪੋਰਟ ਜੋ ਪੂਰੇ ਪੰਜਾਬ ਨੂੰ ਸੋਚਣ ਲਈ ਮਜਬੂਰ ਕਰਦੀ ਹੈ। ਨੈਸ਼ਨਲ ਅਖਬਾਰ ਅਮਰ ਉਜਾਲਾ ਨੇ ਆਪਣੇ ਪੰਜਾਬ ਐਡੀਸ਼ਨ ਵਿੱਚ ਇੱਕ ਰਿਪੋਰਟ ਪਬਲਿਸ਼ ਕੀਤੀ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਵਿੱਚ 5 ਸਾਲ ਤੋਂ ਘੱਟ ਉਮਰ ਦੇ ਹਰੇਕ ਛੇਵੇਂ ਬੱਚੇ ਨੂੰ ਕੁਪੋਸ਼ਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੋਸ਼ਣ ਟਰੈਕਰ ਡਾਟਾ ਜੂਨ 2025 ਦੇ ਅਨੁਸਾਰ 5 ਸਾਲ ਤੋਂ ਛੋਟੇ ਬੱਚਿਆਂ ਚੋਂ 17.14% ਬੱਚਿਆਂ ਦਾ ਕੱਦ ਉਮਰ ਮੁਤਾਬਕ ਵੱਧ ਨਹੀਂ ਰਿਹਾ ਹੈ।
ਇਸ ਉਮਰ ਦੇ ਇਹਨਾਂ ਬੱਚਿਆਂ ਚੋਂ 3% ਬੱਚੇ ਬਹੁਤ ਜ਼ਿਆਦਾ ਦੁਬਲੇ ਪਤਲੇ ਹਨ, ਜਦਕਿ 5% ਬੱਚਿਆਂ ਦਾ ਵਜ਼ਨ ਠੀਕ ਤਰ੍ਹਾਂ ਵਧ ਨਹੀਂ ਰਿਹਾ ਹੈ। ਇਹ ਰਿਪੋਰਟ ਦੱਸਦੀ ਹੈ ਕਿ ਪੰਜਾਬ ਭਾਵੇਂ ਜਿਤਨੀ ਮਰਜ਼ੀ ਅਨਾਜ ਉਗਾ ਕੇ ਗੁਆਂਢੀ ਰਾਜਾਂ ਦਾ ਢਿੱਡ ਭਰ ਰਿਹਾ ਹੋਵੇ, ਪਰੰਤੂ ਉਸ ਦੇ ਆਪਣੇ ਬੱਚੇ, ਗਰਭਵਤੀ ਮਾਵਾਂ ਹਾਲੇ ਵੀ ਕੁਪੋਸ਼ਣ ਦਾ ਸ਼ਿਕਾਰ ਹਨ। ਇਹ ਰਿਪੋਰਟ ਕੇਂਦਰ ਸਰਕਾਰ ਦੇ ਹੈਲਥ ਅਤੇ ਪਰਿਵਾਰ ਕਲਿਆਣ ਮੰਤਰਾਲੇ ਵੱਲੋਂ ਜਾਰੀ ਕੀਤੀ ਗਈ ਹੈ ਤੇ ਇਹ ਸਾਫ਼ ਕਰਦੀ ਹੈ ਕਿ ਇਹ ਮਾਮਲਾ ਸਿਰਫ ਗਰੀਬੀ ਦਾ ਹੀ ਨਹੀਂ, ਸਗੋਂ ਇਸ ਲਈ ਸਾਡੀ ਲਾਪਰਵਾਹੀ ਵੀ ਵੱਡਾ ਕਾਰਨ ਬਣ ਰਹੀ ਹੈ। ਸਭ ਤੋਂ ਵੱਡਾ ਕਾਰਨ ਪੌਸ਼ਟਿਕ ਆਹਾਰ ਦੀ ਕਮੀ ਹੈ। ਕੁਪੋਸ਼ਣ ਦਾ ਸ਼ਿਕਾਰ ਬੱਚਿਆਂ ਨੂੰ ਜਿੱਥੇ ਦੁੱਧ, ਦਹੀਂ, ਦਾਲਾਂ, ਸਬਜ਼ੀਆਂ ਤੇ ਫਲ ਜਿਹੇ ਆਹਾਰ ਨਹੀਂ ਮਿਲ ਰਹੇ ਹਨ, ਉੱਥੇ ਕਈ ਮਾਪੇ ਆਪਣੇ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਫਾਸਟ ਫੂਡ ਤੇ ਜੰਕ ਫੂਡ ਕੋਲ ਲੈ ਕੇ ਜਾ ਰਹੇ ਹਨ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਗਰਭਵਤੀ ਮਾਵਾਂ ਨੂੰ ਵੀ ਸਮੇਂ ਤੇ ਪੌਸ਼ਟਿਕ ਖੁਰਾਕ ਨਹੀਂ ਮਿਲਦੀ ਹੈ, ਜਿਸ ਕਾਰਨ ਕਈ ਵਾਰ ਨਵੇਂ ਜੰਮੇ ਬੱਚਿਆਂ ਦੀ ਮੌਤ ਤੱਕ ਹੋ ਜਾਂਦੀ। ਰਿਪੋਰਟ ਵਿੱਚ ਅੰਕੜੇ ਚੌਂਕਾ ਦੇਣ ਵਾਲੇ ਹਨ। ਪੰਜਾਬ ਵਿੱਚ ਹਰ 1000 ਨਵੇਂ ਜੰਮੇ ਬੱਚਿਆਂ ਚੋਂ 12 ਦੀ ਮੌਤ ਉਹਨਾਂ ਦੇ ਜਨਮ ਦੇ 22 ਦਿਨਾਂ ਦੇ ਵਿੱਚ ਵਿੱਚ ਹੋ ਜਾਂਦੀ ਹੈ ਤੇ ਇਹ ਮੌਤਾਂ ਜ਼ਿਆਦਾਤਰ ਕੁਪੋਸ਼ਣ ਕਾਰਨ ਹੁੰਦੀਆਂ ਹਨ। ਇਹ ਸਮੱਸਿਆ ਖਾਸ ਕਰਕੇ ਪੰਜਾਬ ਦੇ ਪਿੰਡਾਂ 'ਚ ਵਧੇਰੇ ਪਾਈ ਜਾ ਰਹੀ ਹੈ, ਜਿੱਥੇ ਜਾਣਕਾਰੀ ਦੀ ਵੀ ਕਮੀ ਹੈ ਅਤੇ ਸਹੀ ਆਹਾਰ ਦੀ ਵੀ। ਦੋਸਤੋ, ਇਹ ਸੂਚਨਾ ਸਾਨੂੰ ਇੱਕ ਵੱਡਾ ਸੰਦੇਸ਼ ਵੀ ਦੇ ਰਹੀ ਹੈ ਕਿ ਸਿਰਫ ਅਨਾਜ ਉਗਾ ਲੈਣਾ ਕਾਫੀ ਨਹੀਂ, ਜਦੋਂ ਤੱਕ ਅਸੀਂ ਆਪਣੇ ਹੀ ਘਰ ਦੇ ਬੱਚਿਆਂ ਨੂੰ ਪੁਸ਼ਟ ਆਹਾਰ ਨਹੀਂ ਦੇ ਦਿੰਦੇ, ਤਦ ਤੱਕ ਉਹਨਾਂ ਦੀ ਪਰਵਰਿਸ਼ ਅਧੂਰੀ ਹੈ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਪੰਜਾਬ ਦੀਆਂ ਅਖਬਾਰਾਂ ਵਿੱਚੋਂ ਤੁਹਾਨੂੰ ਕਿਸ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹ ਸਾਰੀ ਜਾਣਕਾਰੀ ਉਪਲਬਧ ਕਰਵਾ ਸਕੀਏ ਜੋ ਤੁਸੀਂ ਭਾਲ ਰਹੇ ਹੋ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡੀ ਪ੍ਰਤੀਕਿਰਿਆ ਸਾਨੂੰ ਇਸ ਪ੍ਰੋਗਰਾਮ ਨੂੰ ਹੋਰ ਜ਼ਿਆਦਾ ਨਿਖਾਰਨ ਲਈ ਸਹਾਇਕ ਹੋਵੇਗੀ। ਕੱਲ੍ਹ ਦੀਆਂ ਅਖਬਾਰਾਂ ਵਿੱਚ ਛਪੀਆਂ ਚੁਣਿੰਦਾ ਖਬਰਾਂ ਨੂੰ ਲੈ ਕੇ ਫਿਰ ਰੂਬਰੂ ਹੁੰਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।